ਲੁਧਿਆਣਾ ਵਿੱਚ ਸਿਲੰਡਰ ਬਲਾਸਟ, ਪਰਿਵਾਰ ਦੇ ਚਾਰ ਜਣੇ ਝੁਲਸੇ, ਖਾਣਾ ਬਣਾਉਂਦੇ ਹੋਏ ਕਮਰੇ ਵਿੱਚ ਹੋਇਆ ਧਮਾਕਾ, ਜ਼ਖਮੀਆਂ ਵਿੱਚ ਦੋ ਬੱਚੇ ਵੀ ਸ਼ਾਮਿਲ, ਮਚੀ ਹਾਹਾਕਾਰ। ਪੰਜਾਬ ਦੇ ਲੁਧਿਆਣਾ ਦੀ ਬਸਤੀ ਯੋਧੇਵਾਲ ਦੇ ਇਲਾਕੇ ਦੀ ਭਾਰਤੀ ਕਲੋਨੀ ਦੇ ਇੱਕ ਘਰ ਵਿੱਚ ਮੰਗਲਵਾਰ ਦੀ ਰਾਤ ਪੌਣੇ ਗਿਆਰਾਂ ਵਜੇ ਸਿਲੰਡਰ ਫਟ ਗਿਆ। ਧਮਾਕੇ ਦੀ ਆਵਾਜ਼ ਨਾਲ ਪੂਰਾ ਇਲਾਕਾ ਦਹਿਲ ਗਿਆ। ਚੀਕ ਚਿਹਾੜਾ ਸੁਣ ਕੇ ਲੋਕ ਇਕੱਠੇ ਹੋਏ, ਘਰ ਵਿੱਚ ਜਾ ਕੇ ਦੇਖਿਆ ਤਾਂ ਸਮਾਨ ਖਿਲਰਿਆ ਪਿਆ ਸੀ। ਦੋ ਬੱਚਿਆਂ ਸਮੇਤ ਚਾਰ ਪਰਿਵਾਰ ਦੇ ਮੈਂਬਰ ਝੁਲਸੇ ਪਏ ਸਨ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਲਈ ਐਂਬੂਲੈਂਸ ਨੂੰ ਫੋਨ ਕੀਤਾ ਪਰ ਕੋਈ ਨਹੀਂ ਆਇਆ। ਲੋਕਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਜ਼ਖਮੀ ਪਰਿਵਾਰ ਦੇ ਮੈਂਬਰਾਂ ਦੀ ਪਹਿਚਾਣ ਪਤੀ ਰਾਹੁਲ, ਪਤਨੀ ਪੂਜਾ, ਸੱਤ ਸਾਲ ਦਾ ਬੇਟਾ ਵੰਸ਼ ਅਤੇ ਇੱਕ ਸਾਲ ਦੀ ਬੇਟੀ ਅਨੰਨਿਆ ਦੇ ਰੂਪ ਵਿੱਚ ਹੋਈ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਰਾਹੁਲ ਦੀ ਪਤਨੀ ਪੂਜਾ ਕਮਰੇ ਵਿੱਚ ਖਾਣਾ ਤਿਆਰ ਕਰ ਰਹੀ ਸੀ। ਕਰੀਬ ਪੌਣੇ ਗਿਆਰਾਂ ਵਜੇ ਅਚਾਨਕ ਸਿਲੰਡਰ ਫਟ ਗਿਆ। ਬਲਾਸਟ ਦੇ ਦੌਰਾਨ ਪੂਰਾ ਪਰਿਵਾਰ ਕਮਰੇ ਵਿੱਚ ਮੌਜੂਦ ਸੀ। ਦੇਖਦੇ ਹੀ ਦੇਖਦੇ ਪੂਰਾ ਸਮਾਨ ਰਾਖ ਹੋ ਗਿਆ। ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਪਰਿਵਾਰ ਦੇ ਮੈਂਬਰ ਚਾਲੀ ਫੀਸਦੀ ਤੋਂ ਵੱਧ ਝੁਲਸ ਗਏ। ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਦੇ ਸੈਕਟਰ ਨੰਬਰ ਬੱਤੀ ਰੈਫਰ ਕਰ ਦਿੱਤਾ ਗਿਆ।
ਆਪਣਾ ਨਾਮ ਜੀ ਸੁੱਚਾ ਸਿੰਘ।
ਕੀ ਹੋਇਆ ਕੀ ਅੱਜ?
ਭਾਜੀ, ਆਪਾਂ ਨਾ ਗਲੀ 'ਚ ਆਪਣਾ ਘਰ 'ਚ ਸੋ ਰਹੇ ਸੀ ਤੇ ਬਾਹਰ ਸ਼ੋਰ ਸ਼ਰਾਬਾ ਸੁਣ ਕੇ ਹੀ ਸਾਡੇ ਨਾਲ ਘਰ ਦੇ ਨਾਲ ਹੀ ਕਿਰਾਏ 'ਤੇ ਮੁੰਡਾ ਰਹਿੰਦਾ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਸਿਲੰਡਰ ਦੇ ਲੀਕ ਹੋਣ ਨਾਲ ਉਹਨਾਂ ਦੀ ਸਿਲੰਡਰ ਦਾ ਧਮਾਕਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ ਹੈ?
ਮੁਹੱਲਾ ਹੀ ਭਾਰਤੀ ਕਲੋਨੀ 'ਚ ਹੋਇਆ ਜੀ।
ਅ ਕਿੰਨੇ ਬੰਦੇ ਝੁਲਸੇ 'ਚ?
ਚਾਰ ਬੰਦੇ ਝੁਲਸੇ ਜੀ, ਦੋ ਬੱਚੇ ਜੀ, ਇੱਕ ਉਹਨਾਂ ਦੀ ਲੇਡੀਜ਼ ਹੈ ਜੀ, ਇੱਕ ਆਪ ਹੈ ਮੁੰਡਾ।
ਕੌਣ? ਇਹ ਵਾਕਿਆ ਕਿੱਦਾਂ ਵਾਪਰਿਆ ਹੈ?
ਪੱਕ ਰਹੇ ਜੀ, ਖਾਣਾ ਖੂਣਾ ਬਣਾਉਣ ਲੱਗੇ ਹੋਣੇ ਜੀ, ਬਾਕੀ ਅਸੀਂ ਤਾਂ ਸ਼ੋਰ ਸ਼ਰਾਬਾ ਸੁਣ ਕੇ ਉੱਥੇ ਪਹੁੰਚ ਗਏ ਜੀ।
ਅੱਛਾ ਜੀ।
ਹਾਂਜੀ, ਅੰਦਰ ਦੀ ਜਾਣਕਾਰੀ ਸਾਨੂੰ ਕੋਈ ਨਹੀਂ ਪਤਾ, ਅਸੀਂ ਇਹਨਾਂ ਨੂੰ ਚੱਕਿਆ ਤੇ ਹਸਪੀਟਲ ਲੈ ਕੇ ਆ ਗਏ ਜੀ।
ਕਿੰਨੀ ਕੁ ਉਮਰ ਹੈਗੀ ਹੈ?
ਇਹ ਜਿਹੜਾ ਬੰਦਾ
ਉਮਰ ਕਿੰਨੀ ਕੁ ਹੋਣੀ ਹੈ?
ਉਮਰ ਇਹਨਾਂ ਦੀ ਘੱਟੋ ਘੱਟ ਉਹੀ ਤੀਹ ਕੁ ਸਾਲ ਹੋਣੀ ਜੀ।
ਇਹ ਜਿਹੜਾ ਬੰਦਾ ਝੁਲਸਿਆ ਹੋਇਆ, ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਰਾਹੁਲ।
ਅੱਛਾ ਜੀ, ਇਹਨਾਂ ਬੱਚੇ ਦਾ ਕੀ ਨਾਮ ਹੈ?
ਬੱਚਿਆਂ ਦਾ ਨਾਂ ਤਾਂ ਨਹੀਂ ਪਤਾ।
ਕੀ ਕੀ ਉਮਰ ਹੋਣੀ ਇਹਨਾਂ ਦੀ?
ਉਮਰ ਬੱਚਿਆਂ ਦੀ ਉਹੀ ਦਸ ਕੁ ਸਾਲ ਹੋਣੀ, ਛੇ ਸੱਤ ਸਾਲ ਤੋਂ ਦਸ ਸਾਲ ਤੱਕ।
ਇਹ ਪ੍ਰਵਾਸੀ ਨੇ?
ਅੱਛਾ।
ਕਿੱਥੇ ਰਹਿਣ ਵਾਲੇ ਪ੍ਰਵਾਸੀ ਨੇ ਇਹ?
ਹਾਂਜੀ, ਪ੍ਰਵਾਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਇਹ ਜਿਹੜਾ ਰਾਹੁਲ ਹੈ, ਕੰਮ ਕੀ ਕਰਦਾ ਜੀ?
ਕੰਮ ਹੀ ਡਰਾਈਵਰੀ ਕਰਦਾ ਜੀ ਫੈਕਟਰੀ 'ਚ।
ਫੈਕਟਰੀ 'ਚ ਗੱਡੀ ਚਲਾਉਂਦਾ ਹੁੰਦਾ।
ਹਾਂਜੀ,
ਕਿੰਨੀ ਕੁ ਦੇਰ ਤੋਂ ਰਹਿ ਰਹੇ ਨੇ ਇੱਥੇ ਜਿੱਥੇ ਰਹਿ ਰਹੇ ਆ?
ਡੇਢ ਮਹੀਨਾ ਹੋਇਆ ਬਸ, ਡੇਢ ਦੋ ਮਹੀਨਾ ਹੋਇਆ ਉਹਨੂੰ ਇੱਥੇ ਆਏ ਨੂੰ, ਇਸ ਇਲਾਕੇ 'ਚ ਆਏ ਨੂੰ।
ਡੇਢ ਮਹੀਨਾ ਹੋਇਆ ਜੀ, ਜ਼ਿਆਦਾ ਜ਼ਿਆਦਾ ਡੇਢ ਮਹੀਨਾ ਹੀ ਹੋਇਆ। ਪੁਲਿਸ ਪ੍ਰਸ਼ਾਸਨ ਨੂੰ ਕੋਈ ਸਲਾਹ ਨਹੀਂ ਦਿੱਤੀ, ਸਾਡੇ ਤੋਂ ਜਿੰਨੀ ਜਲਦੀ ਹੋਇਆ ਅਸੀਂ ਇਹਨਾਂ ਨੂੰ ਚੱਕ ਕੇ ਹਸਪੀਟਲ ਲਿਆਏ।
ਨਹੀਂ, ਐਂਬੂਲੈਂਸ ਵਗੈਰਾ ਆਈ?
ਐਂਬੂਲੈਂਸ ਕੋਈ ਨਹੀਂ ਆਈ, ਅਸੀਂ ਆਪਣੀ ਗੱਡੀ ਲਿਆਏ, ਆਪਣੀ ਗੱਡੀ ਨਾਲ ਹੀ ਹਸਪੀਟਲ ਵੀ ਆ ਗਏ।
ਇਸ ਟਾਈਮ ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਇਲਾਜ ਕਰ ਰਹੀ ਹੈ, ਅੰਦਰ ਟ੍ਰੀਟਮੈਂਟ ਚੱਲ ਰਿਹਾ, ਕੁਛ ਨਹੀਂ ਦੱਸ ਰਹੀ ਹਜੇ।
ਕਿੱਦਾਂ ਦੀ ਪੋਜੀ- ਕਿੱਦਾਂ ਲੱਗ ਰਿਹਾ, ਕਿੱਦਾਂ ਇਸ ਟਾਈਮ ਇਹਨਾਂ ਦੀ ਤਬੀਅਤ ਕਿੱਦਾਂ ਲੱਗਦੀ ਤੁਹਾਨੂੰ?
ਤਬੀਅਤ ਤਾਂ ਠੀਕ ਹੈ ਜੀ, ਮੁੰਡਾ ਤਾਂ ਬੋਲਦਾ ਜੀ। ਹਾਂਜੀ।
ਬਸ।